ਪਿਆਰੇ ਵਿਦਿਆਰਥੀਓ, ਮੈਂ Ranvir Singh bhartbaj। ਅੱਜ ਅਸੀਂ ਸਾਡੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜੋ ਪਾਠ ਪੁਸਤਕ ਦੀ ਸੀਰੀਜ਼ ਅਸੀਂ ਲੈ ਕੇ ਚੱਲੇ ਹੋਏ ਹਾਂ, ਉਸ ਦੇ ਪਾਠ ਨੰਬਰ ਇਤਿਹਾਸ ਦਾ ਭਾਗ ਨੰਬਰ 2, ਪਾਠ ਨੰਬਰ 10 ਵੈਦਿਕ ਕਾਲ ਅੱਜ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਪਿਛਲੀ ਜਮਾਤ ਦੇ ਵਿੱਚ ਅਸੀਂ ਜੋ ਕੀਤਾ ਸੀਗਾ ਹੜੱਪਾ ਸੱਭਿਅਤਾ ਦੇ ਲੋਕਾਂ ਦਾ ਜੀਵਨ ਤੇ ਪੂਰੀ ਜਾਣਕਾਰੀ ਹੜੱਪਾ ਸੱਭਿਅਤਾ ਬਾਰੇ ਅਸੀਂ ਕੀਤੀ ਸੀ। ਇਹ ਕਲਾਸ ਤੁਸੀਂ ਛੇਵੀਂ ਕਲਾਸ ਦੇ ਵਿਦਿਆਰਥੀ ਨੂੰ ਦਿਖਾਓ ਅਤੇ ਜੋ ਵਿਦਿਆਰਥੀ PCS ਅਤੇ IAS Punjabi ਮਾਧਿਅਮ ਦੇ ਵਿੱਚ ਕਰਨਾ ਚਾਹੁੰਦੇ ਨੇ, ਉਹਨਾਂ ਲਈ ਇਹ ਪੁਸਤਕ ਉਹਨਾਂ ਦੇ ਬੇਸਿਕ ਸਟਰਕਚਰ ਨੂੰ ਸਟਰੋਂਗ ਕਰਨ ਲਈ ਬਹੁਤ ਲਾਭਦਾਇਕ ਹੋਵੇਗੀ ਅਤੇ ਪੰਜਾਬ ਦੇ ਪੇਪਰਾਂ ਲਈ ਤਾਂ ਇਹ ਪੁਸਤਕ ਅਸੀਂ ਕਹਦੇ ਇੱਕ ਰਾਮਬਾਣ ਦੀ ਤਰ੍ਹਾਂ ਕੰਮ ਕਰਦੀ ਹੈ। ਆਪਣੀ GK ਨੂੰ ਸਟਰੋਂਗ ਕਰਨ ਲਈ ਇਸ ਪੁਸਤਕ ਦੇ ਵਿੱਚੋਂ ਤੁਸੀਂ ਇਸ ਕੰਟੈਂਟ ਨੂੰ ਪੜ੍ਹ ਸਕਦੇ ਹੋ। ਤੇ ਸਮਾਂ ਬਰਬਾਦ ਨਾ ਕਰਦੇ ਹੋਏ ਸਿੱਧਾ ਪਹੁੰਚਦੇ ਹਾਂ ਅਸੀਂ ਆਪਣੇ ਟੌਪਿਕ ਦੇ ਉੱਤੇ। ਗੱਲ ਕਰਦੇ ਹਾਂ, ਵੈਦਿਕ ਕਾਲ ਲਗਭਗ 1500 ਈਸਾ ਪੂਰਬ ਤੋਂ 500 ਈਸਾ ਪੂਰਬ ਤੱਕ ਚੱਲਦਾ। ਅਸੀਂ ਨੇ ਸਿੰਧੂ ਘਾਟੀ ਸੱਭਿਅਤਾ ਦਾ ਕਾਲ ਦੇਖਿਆ ਸੀ 1500 ਈਸਾ ਪੂਰਬ ਤੱਕ, ਉਸ ਤੋਂ ਬਾਅਦ ਵੈਦਿਕ ਕਾਲ ਦਾ ਆਰੰਭ ਹੁੰਦਾ ਗਾ। ਸ਼ਾਇਦ ਤੁਸੀਂ ਸਭ ਤੋਂ ਪੁਰਾਤਨ ਗ੍ਰੰਥ ਚਾਰ ਵੇਦਾਂ ਬਾਰੇ ਸੁਣਿਆ ਹੋਵੇਗਾ। ਇਹ ਰਿਗਵੇਦ, ਸਾਮਵੇਦ, ਯਜੁਰਵੇਦ ਅਤੇ ਅਥਰਵਵੇਦ ਹਨ। ਰਿਗਵੇਦ ਸੰਸਾਰ ਦੀ ਸਭ ਤੋਂ ਪੁਰਾਣੀ ਪੁਸਤਕ ਹੈ। ਇਹ ਕੁਦਰਤੀ ਦੇਵਤਿਆਂ ਦੀ ਪ੍ਰਸ਼ੰਸਾ ਵਿੱਚ ਲਿਖੇ ਗਏ ਮੰਤਰਾਂ ਦਾ ਸੰਗ੍ਰਹਿ ਹੈ। ਇਹ ਇੱਕ ਵਿਅਕਤੀ ਦੁਆਰਾ ਨਹੀਂ ਲਿਖਿਆ ਗਿਆ। ਅਨੇਕ ਵਿਦਵਾਨ ਰਿਸ਼ੀਆਂ ਦੁਆਰਾ ਇੱਕ ਲੰਮੇ ਸਮੇਂ ਤੱਕ ਲਿਖੇ ਸੂਕਤ ਮੰਤਰ ਇਸ ਵਿੱਚ ਸ਼ਾਮਲ ਹਨ। ਵੇਦਾਂ ਦੇ ਬਾਅਦ ਲੰਮੇ ਸਮੇਂ ਤੱਕ ਹੋਰ ਬਹੁਤ ਸਾਰੇ ਗ੍ਰੰਥ ਲਿਖੇ ਗਏ। ਇਹਨਾਂ ਵਿੱਚੋਂ ਕੁਝ ਤਾਂ ਵੇਦਾਂ ਉੱਪਰ ਵਿਆਖਿਆਵਾਂ ਹਨ। ਹੋਰ ਗ੍ਰੰਥ ਵੇਦਾਂ ਵਿੱਚ ਦਿੱਤੇ ਗਏ ਕਰਮ ਕਾਂਡਾਂ ਦੀਆਂ ਵਿਆਖਿਆ ਕਰਦੇ ਹਨ। ਕੁਝ ਧਰਮ ਦਰਸ਼ਨ 'ਤੇ ਲਿਖੇ ਗਏ ਗ੍ਰੰਥ ਵੀ ਹਨ। ਉਹਨਾਂ ਨੂੰ ਕ੍ਰਮਵਾਰ ਬ੍ਰਾਹਮਣ, ਆਰਣਯਕ, ਸੂਤਰ ਅਤੇ ਉਪਨਿਸ਼ਦ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਉਹਨਾਂ ਸਾਰਿਆਂ ਨੂੰ ਵੈਦਿਕ ਸਾਹਿਤ ਕਿਹਾ ਜਾਂਦਾ ਹੈ। ਜਿਸ ਕਾਲ ਵਿੱਚ ਇਹ ਲਿਖੇ ਗਏ ਸਨ, ਉਸ ਨੂੰ ਵੈਦਿਕ ਕਾਲ ਕਿਹਾ ਜਾਂਦਾ ਹੈ। ਵੈਦਿਕ ਕਾਲ ਦਾ ਅੰਦਾਜ਼ਨ ਸਮਾਂ 1500 ਈਸਾ ਪੂਰਬ ਤੋਂ 500 ਈਸਾ ਪੂਰਬ ਤੱਕ ਦਾ ਹੈ। ਇਹਨਾਂ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ ਹੈ। ਪਹਿਲੇ ਕਾਲ ਨੂੰ ਰਿਗਵੈਦਿਕ ਕਾਲ ਜਾਂ ਆਰੰਭ ਵੈਦਿਕ ਕਾਲ ਕਿਹਾ ਜਾਂਦਾ ਹੈ। ਬਾਅਦ ਦੇ ਸਮੇਂ ਨੂੰ ਉੱਤਰ ਵੈਦਿਕ ਕਾਲ ਕਿਹਾ ਜਾਂਦਾ ਹੈ। ਕੀ ਤੁਹਾਨੂੰ ਪਤਾ ਹੈ ਕਿ ਸੰਸਾਰ ਦੀ ਸਭ ਤੋਂ ਪੁਰਾਣੀ ਪੁਸਤਕ ਕਿਹੜੀ ਹੈ?
ਵੈਦਿਕ ਸਭਿਅਤਾ ਦੇ ਲੋਕਾਂ ਨੂੰ ਆਮ ਤੌਰ 'ਤੇ ਆਰੀਆ ਕਿਹਾ ਜਾਂਦਾ ਹੈ। ਸ਼ੁਰੂ ਵਿੱਚ ਇਹ ਲੋਕ ਪੰਜਾਬ ਵਿੱਚ ਜਮਨਾ ਨਦੀ ਤੋਂ ਲੈ ਕੇ ਅਫਗਾਨਿਸਤਾਨ ਦੀ ਸੀਮਾ ਤੱਕ ਰਹਿੰਦੇ ਸਨ। ਬਾਅਦ ਵਿੱਚ ਇਹ ਲੋਕ ਪੂਰਬ ਅਤੇ ਦੱਖਣ ਵਿੱਚ ਗੰਗਾ ਨਦੀ ਦੇ ਮੈਦਾਨਾਂ ਵਿੱਚ ਫੈਲ ਗਏ। ਵੈਦਿਕ ਲੋਕਾਂ ਦੇ ਅਸਲੀ ਨਿਵਾਸ ਸਥਾਨ ਬਾਰੇ ਕੁਝ ਵਿਦਵਾਨਾਂ ਦਾ ਵਿਚਾਰ ਹੈ ਕਿ ਲੋਕ ਮੱਧ ਏਸ਼ੀਆ ਤੋਂ ਪੰਜਾਬ ਵਿੱਚ ਆਏ, ਜਦੋਂ ਕਿ ਦੂਸਰੇ ਵਿਦਵਾਨਾਂ ਦਾ ਵਿਚਾਰ ਹੈ ਕਿ ਇਹ ਲੋਕ ਰੂਸ ਦੇ ਯੂਰਪੀ ਸੀਮਾਵਰਤੀ ਇਲਾਕਿਆਂ ਤੋਂ ਆਏ ਸਨ। ਹੁਣ ਬਹੁਤ ਸਾਰੇ ਵਿਦਵਾਨ ਆਰੀਆ ਦਾ ਅਰਥ ਹੈ ਸਰਬ ਉੱਤਮ ਸਿੱਖਿਆ ਅਤੇ ਸਭਿਆ, ਇਸ ਵਿਚਾਰ ਨੂੰ ਮੰਨਦੇ ਹਨ ਕਿ ਆਰੀਆ ਲੋਕ ਬਾਹਰੋਂ ਨਹੀਂ ਆਏ, ਸਗੋਂ ਪੰਜਾਬ ਦੇ ਹੀ ਮੂਲ ਨਿਵਾਸੀ ਸਨ। ਕੁਝ ਇਤਿਹਾਸਕਾਰਾਂ ਅਨੁਸਾਰ ਆਰੀਆ ਭਾਰਤ ਦੇ ਵਸਨੀਕ ਸਨ, ਜਦ ਕਿ ਹੋਰ ਵੀ ਇਤਿਹਾਸਕਾਰਾਂ ਦਾ ਵਿਚਾਰ ਹੈ ਕਿ ਉਹ ਆਰੀਆ ਬਾਹਰੋਂ ਆਏ ਸਨ। ਪਰੰਤੂ ਪ੍ਰੋਫੈਸਰ ਮੈਕਸ ਮੁਲਰ, ਇੱਕ ਜਰਮਨ ਵਿਦਵਾਨ, ਦੇ ਵਿਚਾਰ ਨੂੰ ਠੀਕ ਮੰਨਿਆ ਗਿਆ ਹੈ। ਉਹ ਸਾਰੀਆਂ ਭਾਸ਼ਾਵਾਂ ਦੇ ਅਧਿਐਨ ਪਿੱਛੋਂ ਇਸ ਨਤੀਜੇ 'ਤੇ ਪਹੁੰਚੇ ਹੈ ਕਿ ਭਾਰਤ ਵਾਸੀਆਂ, ਰੋਮ ਦੇਸ਼ ਵਾਸੀਆਂ, ਯੂਨਾਨੀਆਂ ਅਤੇ ਜਰਮਨ ਲੋਕਾਂ ਦੇ ਵੱਡੇ ਵਡੇਰੇ ਜ਼ਰੂਰ ਹੀ ਇੱਕ ਸਥਾਨ 'ਤੇ ਰਹਿੰਦੇ ਹੋਣਗੇ। ਉਸ ਨੇ ਕਈ ਭਾਸ਼ਾਵਾਂ ਦੇ ਕੁਝ ਸ਼ਬਦਾਂ ਨੂੰ ਲੈ ਕੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਵਿੱਚ ਕੋਈ ਖਾਸ ਫਰਕ ਨਹੀਂ ਸੀ। ਉਸ ਦੇ ਵਿਚਾਰ ਅਨੁਸਾਰ ਆਰੀਆ ਲੋਕ ਸ਼ੁਰੂ ਵਿੱਚ ਮੱਧ ਏਸ਼ੀਆ ਵਿੱਚ ਰਹਿਣ ਵਾਲੇ ਸਨ ਅਤੇ ਜਿੱਥੋਂ ਉਹ ਭਾਰਤ ਅਤੇ ਯੂਰਪ ਦੇ ਹੋਰ ਦੇਸ਼ਾਂ ਵਿੱਚ ਫੈਲ ਗਏ। ਰਿਗਵੈਦ। ਰਿਗਵੈਦ ਵਿੱਚ ਸਿੰਧੂ, ਜਿਹਲਮ, ਵਿਤਸਤਾ, ਚਿਨਾਬ, ਅਸ਼ਕਨੀ, ਰਾਵੀ, ਪਰੁਸ਼ਨੀ, ਬਿਆਸ, ਵਿਪਾਸ਼, ਸਤਲੁਜ, ਸਤੁਦਰੀ, ਸਰਸਵਤੀ, ਯਮੁਨਾ ਅਤੇ ਗੰਗਾ ਨਦੀਆਂ ਦਾ ਵਰਣਨ ਕੀਤਾ ਗਿਆ ਹੈ। ਵੈਦਿਕ ਕਾਲ ਵਿੱਚ ਸਰਸਵਤੀ ਨਦੀ ਨੂੰ ਸਭ ਤੋਂ ਵੱਧ ਪਵਿੱਤਰ ਮੰਨਿਆ ਜਾਂਦਾ ਹੈ। ਪੰਜਾਬ ਨੂੰ ਸਪਤ ਸਿੰਧੂ ਜਾਂ ਸੱਤ ਨਦੀਆਂ ਦਾ ਪ੍ਰਦੇਸ਼ ਕਿਹਾ ਜਾਂਦਾ ਹੈ। ਹਾਂਜੀ ਦੋਸਤੋ, ਅਸੀਂ ਦੇਖਦੇ ਹਾਂ ਕਿ UPSC 2021 ਦੇ ਵਿੱਚ ਨਦੀਆਂ ਦੇ ਪੁਰਾਣੇ ਨਾਮ ਅਤੇ ਨਵੇਂ ਨਾਮਾਂ ਦੇ ਨਾਮ ਦੇ ਨਾਲ ਉਹਨਾਂ ਦਾ ਮੈਚ ਕਰਵਾ ਕੇ ਯੁਗਮਕਾਂ ਆਪਸ਼ਨ ਦੇ ਵਿੱਚ ਦਿੱਤੀਆਂ ਗਈਆਂ ਸੀਗੀਆਂ ਤੇ ਉਹ ਪ੍ਰਸ਼ਨ ਸਾਡਾ ਇੱਥੋਂ ਬਣਿਆ ਹੋਇਆ ਸੀਗਾ। ਤੇ ਅਸੀਂ ਦੇਖਿਆ ਗਿਆ ਕਿ ਪੰਜਾਬ ਪਟਵਾਰੀ ਦੇ ਵਿੱਚ 2000 ਜੋ 22-23 ਦੇ ਵਿੱਚ ਪੇਪਰ ਕੰਡਕਟ ਹੋਇਆ ਸੀਗਾ, ਉਸ ਦੇ ਵਿੱਚ ਇਹ ਪ੍ਰਸ਼ਨ ਇੱਕ ਪੁੱਛਿਆ ਗਿਆ ਸੀਗਾ ਕਿ ਰਾਵੀ ਨਦੀ ਦਾ ਪੁਰਾਣਾ ਨਾਮ ਉਹਨਾਂ ਨੇ ਪੁੱਛਿਆ ਗਿਆ ਸੀ। ਜਿਵੇਂ ਕਿ ਤੁਸੀਂ ਇਹਨੂੰ ਗੌਰ ਨਾਲ ਪੜ੍ਹਿਓ, ਜਿਵੇਂ ਸਿੰਧੂ, ਜਿਹਲਮ, ਜਿਹਲਮ ਵਿਤਸਤਾ, ਚਿਨਾਬ, ਅਸ਼ਕਨੀ, ਰਾਵੀ, ਪੁਰੁਸ਼ਨੀ, ਬਿਆਸ, ਵਿਪਾਸ ਤੇ ਸਤਲੁਜ, ਸਤੁਦਰੀ, ਇਹ ਇਹਨਾਂ ਦੇ ਪੁਰਾਣੇ ਨਾਮ ਨੇ। ਇਹਨਾਂ ਦੇ ਰੋਮਨ ਨਾਮ ਵੀ ਹਨ ਤੇ ਉਹ ਤੁਸੀਂ ਇੰਟਰਨੈਟ ਦੇ ਰਾਹੀਂ ਜਾਂ ਤੁਸੀਂ NCERT ਦੇ ਵਿੱਚੋਂ ਵੀ ਕਲੀਅਰ ਕਰ ਸਕਦੇ ਹੋ।
ਰਾਜਨੀਤਿਕ ਜੀਵਨ। ਆਰੰਭਿਕ ਵੈਦਿਕ ਕਾਲ ਵਿੱਚ ਬਹੁਤ ਸਾਰੇ ਛੋਟੇ-ਛੋਟੇ ਕਬੀਲੇ ਰਾਜ ਕਰਦੇ ਸਨ। ਇਹਨਾਂ ਵਿੱਚੋਂ ਕੁਝ, ਜਿਵੇਂ ਕਿ ਅਨੂ, ਯਦੂ, ਪੁਰੂ, ਭਰਤ ਦਾ ਵਰਣਨ ਰਿਗਵੈਦ ਵਿੱਚ ਮਿਲਦਾ ਹੈ। ਬਾਅਦ ਵਿੱਚ ਕੁਰੂ, ਪੰਚਾਲ, ਵਿਦੇਹ ਆਦਿ ਵੱਡੇ ਰਾਜ ਹੋਂਦ ਵਿੱਚ ਆਏ। ਰਾਜਾ ਆਪਣੇ ਰਾਜ ਦਾ ਮੁਖੀਆ ਹੁੰਦਾ ਸੀ। ਇਸ ਲਈ ਰਾਜੇ ਦਾ ਪੁੱਤਰ ਹੀ ਰਾਜ ਦਾ ਉੱਤਰਾਧਿਕਾਰੀ ਹੁੰਦਾ ਸੀ। ਰਾਜੇ ਨੂੰ ਰਾਜਨ ਕਿਹਾ ਜਾਂਦਾ ਸੀ। ਸਮਰਾਟ। ਵਧੇਰੇ ਸ਼ਕਤੀਸ਼ਾਲੀ ਰਾਜਿਆਂ ਨੂੰ ਸਮਰਾਟ ਕਿਹਾ ਜਾਂਦਾ ਸੀ। ਜਿਵੇਂ ਤੁਸੀਂ ਦੇਖਦੇ ਹੋਵੋਗੇ ਅਸ਼ੋਕ ਸਮਰਾਟ, ਇੱਦਾਂ ਦੇ ਜੋ ਬੜੇ ਬੜੇ ਸ਼ਕਤੀਸ਼ਾਲੀ ਰਾਜੇ ਹੁੰਦੇ ਸੀ, ਉਹਨਾਂ ਨੂੰ ਸਮਰਾਟ ਦੀ ਪਦਵੀ ਦਿੱਤੀ ਜਾਂਦੀ ਸੀ ਅਤੇ ਉਹਨਾਂ ਨੂੰ ਸਮਰਾਟ ਕਹਿ ਕੇ ਬੁਲਾਇਆ ਜਾਂਦਾ ਸੀ। ਰਾਜੇ ਦੀ ਪ੍ਰਜਾ ਦੁਆਰਾ ਚੋਣ ਕਰਨ ਸੰਬੰਧੀ ਕੁਝ ਉਦਾਹਰਨ ਮਿਲੇ ਹਨ, ਪਰੰਤੂ ਉਸ ਸਮੇਂ ਰਾਜਤੰਤਰ ਪ੍ਰਣਾਲੀ ਹੀ ਲਾਗੂ ਸੀ। ਰਾਜਤੰਤਰ ਪ੍ਰਣਾਲੀ ਤੋਂ ਭਾਵ ਕੀ ਹੁੰਦਾ? ਅੱਜ ਦੇ ਜੋ ਅਸੀਂ ਡੈਮੋਕ੍ਰੇਸੀ ਦੇਖਦੇ ਹਾਂ, ਇਹਦੇ ਵਿੱਚ ਜਿਹੜਾ ਸਾਡਾ ਅਸੀਂ ਕਹਿ ਦਿੰਦੇ ਪ੍ਰਧਾਨ ਮੰਤਰੀ, ਰਾਸ਼ਟਰਪਤੀ ਜੋ ਲੋਕਾਂ ਦੁਆਰਾ ਚੁਣਿਆ ਜਾਂਦਾ ਗਾ, ਪਰ ਇਸ ਦੇ ਵਿੱਚ ਕੀ ਹੁੰਦਾ ਸੀਗਾ ਕਿ ਪੀੜ੍ਹੀ ਦਰ ਪੀੜ੍ਹੀ ਜਿਵੇਂ ਰਾਜੇ ਦਾ ਮੁੰਡਾ ਅੱਗੇ ਰਾਜਾ ਬਣਦਾ ਸੀ, ਉਸ ਨੂੰ ਅਸੀਂ ਰਾਜਤੰਤਰ ਕਹਿ ਦਿੰਦੇ ਹੈਗੇ। ਸ਼ਾਇਦ ਆਧੁਨਿਕ ਸੰਸਦ ਦੀ ਤਰ੍ਹਾਂ ਰਾਜੇ ਦੀ ਸਹਾਇਤਾ ਲਈ ਦੋ ਮਹੱਤਵਪੂਰਨ ਸੰਸਥਾਵਾਂ ਸਨ। ਇਹਨਾਂ ਨੂੰ ਸਭਾ ਅਤੇ ਸਮਿਤੀ ਕਿਹਾ ਜਾਂਦਾ ਸੀ। ਜਿਵੇਂ ਅਸੀਂ ਅੱਜ ਦੇ ਮੰਤਰੀ ਮੰਡਲ ਕਹਿ ਦਈਏ ਕਿ ਪ੍ਰਧਾਨ ਮੰਤਰੀ ਦੀ ਸਹਾਇਤਾ ਲਈ ਮੰਤਰੀ ਮੰਡਲ ਅਤੇ ਉਸਦੇ ਮੰਤਰੀ ਹੁੰਦੇ ਹਨ, ਅਤੇ ਇਸੇ ਤਰ੍ਹਾਂ ਪੁਰਾਤਨ ਸਮੇਂ ਦੇ ਵਿੱਚ ਸਭਾ ਅਤੇ ਸਮਿਤੀ ਨਾਮ ਦੀਆਂ ਦੋ ਸੰਸਥਾਵਾਂ ਸਨ, ਜੋ ਰਾਜੇ ਦੀ ਸਹਾਇਤਾ ਕਰਨ ਲਈ ਬਣਾਈਆਂ ਗਈਆਂ ਸਨ। ਕਰਨ ਲਈ ਬਹੁਤ ਸਾਰੇ ਅਧਿਕਾਰ ਵੀ ਹੁੰਦੇ ਸਨ, ਜਿਵੇਂ ਕਿ ਪੁਰੋਹਿਤ ਮੁੱਖ ਸਲਾਹਕਾਰ ਅਤੇ ਧਾਰਮਿਕ ਕੰਮ ਕਰਨ ਵਾਲਾ, ਸੈਨਾਨੀ ਸੈਨਾ ਦਾ ਮੁਖੀਆ, ਗ੍ਰਾਮਣੀ ਪਿੰਡ ਦਾ ਮੁਖੀਆ ਹੁੰਦਾ ਸੀਗਾ। ਇਹਨਾਂ ਦਾ ਸਮਾਜਿਕ ਜੀਵਨ ਬਾਰੇ ਗੱਲ ਕਰੀਏ, ਪ੍ਰਾਚੀਨ ਕਾਲ ਵਿੱਚ ਸਮਾਜ ਚਾਰ ਭਾਗਾਂ ਵਿੱਚ ਵੰਡਿਆ ਹੋਇਆ ਸੀ, ਜਿਨ੍ਹਾਂ ਨੂੰ ਵਰਣ ਕਿਹਾ ਜਾਂਦਾ ਸੀ। ਬ੍ਰਾਹਮਣ, ਖੱਤਰੀ, ਵੈਸ਼ ਅਤੇ ਸ਼ੂਦਰ। ਚਾਰੇ ਵਰਨ ਕੰਮ 'ਤੇ ਆਧਾਰਿਤ ਸਨ। ਬ੍ਰਾਹਮਣ, ਜਿਸ ਦਾ ਕੰਮ ਪੜ੍ਹਨਾ, ਪੜ੍ਹਾਉਣਾ ਅਤੇ ਧਾਰਮਿਕ ਕੰਮਾਂ ਦੀ ਦੇਖ ਰੇਖ ਕਰਨਾ ਸੀ। ਖੱਤਰੀ ਯੋਧਾ ਵਰਗ ਨਾਲ ਸੰਬੰਧ ਰੱਖਦੇ ਸਨ। ਕਿਸਾਨ ਅਤੇ ਵਪਾਰੀ ਵੈਸ਼ ਵਰਗ ਨਾਲ ਸੰਬੰਧਿਤ ਸਨ। ਸ਼ੂਦਰ ਦਾਸ ਵਰਗ ਨਾਲ ਸੰਬੰਧ ਰੱਖਦੇ ਸਨ। ਸ਼ੁਰੂ ਵਿੱਚ ਜਾਤੀ ਪ੍ਰਥਾ ਕਠੋਰ ਨਹੀਂ ਸੀ, ਪਰੰਤੂ ਬਾਅਦ ਵਿੱਚ ਵਿਸੰਗਤ ਅਤੇ ਕਠੋਰ ਹੋ ਗਈ। ਆਮ ਤੌਰ 'ਤੇ ਲੋਕ ਪਿੰਡਾਂ ਵਿੱਚ ਰਹਿੰਦੇ ਸਨ, ਭਾਵੇਂ ਕਿਲ੍ਹੇਬੰਦੀ ਨਗਰਾਂ ਦਾ ਵੀ ਵਰਣਨ ਮਿਲਦਾ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਵੈਦਿਕ ਕਾਲ ਵਿੱਚ ਵਿਸ਼ਾਲ ਨਗਰ ਵੀ ਮੌਜੂਦ ਸਨ। ਪਰਿਵਾਰ ਸਮਾਜ ਦੀ ਸਭ ਤੋਂ ਛੋਟੀ ਇਕਾਈ ਸੀ। ਮਾਤਾ, ਪਿਤਾ, ਬੱਚੇ, ਭੈਣ ਭਰਾ ਆਮ ਤੌਰ 'ਤੇ ਇਕੱਠੇ ਰਹਿੰਦੇ ਸਨ।
ਉਮਰ ਵਿੱਚ ਸਭ ਤੋਂ ਵੱਡਾ ਮਰਦ ਪਰਿਵਾਰ ਦਾ ਮੁਖੀਆ ਹੁੰਦਾ ਸੀ। ਬੱਚਿਓ, ਤੁਸੀਂ ਦੇਖਿਆ ਹੋਵੇਗਾ, ਤੁਹਾਡੇ ਅੱਜ ਤੋਂ ਲਗਭਗ 10-15 ਸਾਲ ਪਹਿਲਾਂ ਦੀ ਗੱਲ ਕਰੀਏ, ਅੱਜ ਕੱਲ੍ਹ ਸੰਯੁਕਤ ਪਰਿਵਾਰ ਨਹੀਂ ਰਹੇ। ਅਤੇ ਤੁਸੀਂ ਦੇਖਿਆ ਹੋਵੇਗਾ, ਜੋ ਤੁਹਾਡਾ ਦਾਦਾ ਹੋਊਗਾ ਜਾਂ ਤੁਹਾਡਾ ਪੜਦਾਦਾ, ਉਹ ਪਰਿਵਾਰ ਦਾ ਮੁਖੀਆ ਹੋ ਗਿਆ ਅਤੇ ਸਾਰੇ ਮੈਂਬਰ ਉਹਦੀ ਸਲਾਹ ਨਾਲ ਕੋਈ ਕੰਮ ਮਸ਼ਵਰਾ ਕਰਦੇ ਸਨ। ਅਤੇ ਕਿਤੇ ਕਿਤੇ ਅੱਜ ਵੀ ਇਹ ਕਈ ਪਰਿਵਾਰਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਦਾ ਹੋਵੇਗਾ। ਵੈਦਿਕ ਕਾਲ ਵਿੱਚ ਇਸਤਰੀਆਂ ਨੂੰ ਸਮਾਜ ਵਿੱਚ ਬਹੁਤ ਸਤਿਕਾਰ ਅਤੇ ਆਜ਼ਾਦੀ ਪ੍ਰਾਪਤ ਸੀ। ਉਹ ਪੜ੍ਹੀਆਂ ਲਿਖੀਆਂ ਹੁੰਦੀਆਂ ਸਨ ਅਤੇ ਆਪਣੀ ਇੱਛਾ ਅਨੁਸਾਰ ਵਿਆਹ ਕਰਵਾ ਸਕਦੀਆਂ ਸਨ। ਉਹ ਸਾਰੇ ਸਮਾਜਿਕ ਅਤੇ ਧਾਰਮਿਕ ਕੰਮਾਂ ਵਿੱਚ ਹਿੱਸਾ ਲੈਂਦੀਆਂ ਸਨ। ਸਾਨੂੰ ਵੱਖ-ਵੱਖ ਕਿੱਤਿਆਂ ਵਿੱਚ ਕੰਮ ਕਰਦੀਆਂ ਇਸਤਰੀਆਂ ਦੇ ਬਹੁਤ ਸਾਰੇ ਵਰਣਨ ਮਿਲਦੇ ਹਨ। ਅਪਲਾ, ਘੋਸ ਅਤੇ ਵਿਸ਼ਵਾਰਾ ਵੈਦਿਕ ਕਾਲ ਦੀਆਂ ਕੁਝ ਪ੍ਰਸਿੱਧ ਇਸਤਰੀਆਂ ਸਨ। ਵੈਦਿਕ ਲੋਕਾਂ ਦਾ ਮੁੱਖ ਭੋਜਨ ਕਣਕ, ਚਾਵਲ ਅਤੇ ਦਾਲਾਂ ਸਨ। ਉਹ ਫਲ ਅਤੇ ਸਬਜ਼ੀਆਂ ਤੋਂ ਇਲਾਵਾ ਦੁੱਧ, ਮੱਖਣ ਅਤੇ ਘਿਓ ਦੀ ਬਹੁਤ ਵਰਤੋਂ ਕਰਦੇ ਸਨ। ਲੋਕ ਮਾਸ ਵੀ ਖਾਂਦੇ ਸਨ। ਉਹ ਖਾਸ ਉਤਸਵਾਂ ਦੇ ਮੌਕੇ 'ਤੇ ਸੋਮਰਸ ਪੀਂਦੇ ਸਨ। ਕੁਝ ਲੋਕ ਸ਼ਰਾਬ ਵੀ ਪੀਂਦੇ ਸਨ, ਜਿਸ ਨੂੰ ਸੁਰਾ ਕਿਹਾ ਜਾਂਦਾ ਸੀ, ਪਰੰਤੂ ਇਸ ਨੂੰ ਸਮਾਜ ਵਿੱਚ ਬੁਰਾ ਸਮਝਿਆ ਜਾਂਦਾ ਸੀ। ਵੈਦਿਕ ਲੋਕ ਖੇਡਾਂ ਦੇ ਬਹੁਤ ਸ਼ੌਕੀਨ ਸਨ। ਰੱਥ ਦੌੜ, ਘੋੜ ਸਵਾਰੀ, ਸ਼ਿਕਾਰ ਆਦਿ ਉਹਨਾਂ ਦੀਆਂ ਹਰਮਨ ਪਿਆਰੀਆਂ ਖੇਡਾਂ ਸਨ। ਨੱਚਣਾ, ਗਾਉਣਾ, ਚੌਪੜ ਆਦਿ ਵੀ ਮਨੋਰੰਜਨ ਦੇ ਹਰਮਨ ਪਿਆਰੇ ਸਾਧਨ ਸਨ। ਦੋਸਤੋ, ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਨੈਕਸਟ ਪਾਰਟ ਦੇ ਵਿੱਚ ਅਸੀਂ ਦੇਖਾਂਗੇ ਆਰਥਿਕ ਜੀਵਨ, ਵੈਦਿਕ ਕਾਲ ਦੇ ਲੋਕਾਂ ਦਾ ਆਰਥਿਕ ਜੀਵਨ ਕਿਹੋ ਜਿਹਾ ਸੀ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਨਾਲ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਰੱਬ ਰਾਖਾ।